ਹੁਸ਼ਿਆਰਪੁਰ ਵਿੱਚ ਮਿਲਿਆ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ ਧਾਮ, ਜਿੱਥੇ ਚਿਰਾਗ ਕਰਨ ਨਾਲ ਅਧਰੰਗ, ਕੋਹੜ, ਕੈਂਸਰ ਵਰਗੇ ਰੋਗ ਹੋ ਜਾਂਦੇ ਨੇ ਦੂਰ। ਬਾਬਾ ਜੀ ਦੀ ਪਵਿੱਤਰ ਗੁਫਾ ਵਿੱਚ ਔਰਤਾਂ, ਮਾਸਾਹਾਰੀ ਅਤੇ ਨਸ਼ਾ ਕਰਕੇ ਆਉਣ ਤੇ ਸਖਤ ਮਨਾਹੀ। ਬਾਬਾ ਜੀ ਦੇ ਹੁਕਮ ਅਨੁਸਾਰ ਧਾਮ ਵਿੱਚ ਨਹੀਂ ਕੋਈ ਚੜ੍ਹਦਾ ਪੈਸਾ, ਸਿਰਫ ਫੁੱਲ ਅਤੇ ਪ੍ਰਸ਼ਾਦ ਹੀ ਚੜ੍ਹਾਵੇ ਵੱਲੋਂ ਚੜ੍ਹਿਆ ਚੜ੍ਹਾਇਆ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ। ਅੱਜ ਚੱਲੇ ਹਾਂ SALERAN DHAM, ਜੋ ਹੁਸ਼ਿਆਰਪੁਰ ਤੋਂ ਦਸ ਕਿਲੋਮੀਟਰ ਦੀ ਦੂਰੀ 'ਤੇ ਆ। ਮਾਤਾ ਚਿੰਤਪੁਰਨੀ ਰੋਡ ਤੋਂ ਜੇ ਸੀ ਟੀ ਫੈਕਟਰੀ ਤੋਂ ਰਾਈਟ ਸਾਈਡ ਹੋਣਾ ਪੈਂਦਾ ਹੈ ਜੀ। ਆਜੋ ਤੁਹਾਨੂੰ ਲੈ ਚੱਲਦੇ ਹਾਂ SALERAN DHAM। ਬਾਬਾ ਬਾਲਕ ਨਾਥ ਜੀ ਦਾ ਮੰਦਿਰ ਆ ਇਹ ਜੀ। ਬਹੁਤ ਪਵਿੱਤਰ ਸਥਾਨ ਵਾ, ਜਿਸ ਸਥਾਨ 'ਤੇ ਨਾ ਕੋਈ ਪੈਸਾ ਚੜ੍ਹਦਾ ਆ, ਸਿਰਫ ਫੁੱਲ ਅਤੇ ਪ੍ਰਸ਼ਾਦ ਹੀ ਸਿਰਫ ਚੜ੍ਹਾਵੇ ਵੱਲੋਂ ਚੜ੍ਹਦਾ ਹੈ ਜੀ ਉੱਥੇ। ਇਹ ਜਿਹੜਾ SALERAN DHAM ਆ ਜੀ, ਪਹਾੜ ਦੀ ਚੋਟੀ ਦੇ ਉੱਪਰ ਵਾ ਜੀ। ਜਦੋਂ ਅਸੀਂ ਜਾਂਦੇ ਹਾਂ, ਖੱਬੇ ਪਾਸੇ ਅੰਬਾਂ ਦੇ ਬਾਗ ਆਉਂਦੇ ਆ ਜੀ। ਕਾਫੀ ਬਾਗ ਵਾ ਜੀ ਇੱਥੇ। ਹੁਸ਼ਿਆਰਪੁਰ ਡਿਸਟ੍ਰਿਕਟ ਅੰਬਾਂ ਦੇ ਬਾਗਾਂ ਕਰਕੇ ਹੀ ਮਸ਼ਹੂਰ ਵਾ ਜੀ। ਅਤੇ ਇਸ ਰਸਤੇ ਜਾਂਦਿਆਂ ਨੂੰ ਵੀ ਬਹੁਤ ਸਾਰੇ ਅੰਬਾਂ ਦੇ ਬਾਗ ਆਉਂਦੇ ਆ। ਅਤੇ ਜਦੋਂ ਅਸੀਂ ਧਾਮ ਵੱਲ ਨੂੰ ਜਾਂਦੇ ਹਾਂ ਤਾਂ ਬਾਬਾ ਜੀ ਦੇ ਧਾਮ ਦੇ ਬੋਰਡ ਵੀ ਇਕੱਲੇ ਇਕੱਲੇ ਖੰਭੇ 'ਤੇ ਲੱਗੇ ਹੋਏ ਆ, ਤਾਂ ਜੋ ਸੰਗਤ ਨੂੰ ਆਉਣ 'ਚ ਪ੍ਰੋਬਲਮ ਨਾ ਹੋਵੇ। ਆਜੋ ਤੁਹਾਨੂੰ ਅਸੀਂ ਲੈ ਚੱਲਦੇ ਹਾਂ SALERAN DHAM, ਅਤੇ ਅੱਗੇ ਧਾਮ 'ਤੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਜੀ। ਚਲੋ ਮਿਲਦੇ ਹਾਂ ਧਾਮ ਕੋਲ। ਜਦੋਂ ਬਾਬਾ ਬਾਲਕ ਨਾਥ ਜੀ ਇੱਥੇ ਆਏ ਸੀਗੇ ਅਤੇ ਗਿਆਰਾਂ ਦਿਨ ਦੁੱਧ ਦੀ ਬਾਰਿਸ਼ ਹੀ ਹੁੰਦੀ ਰਹੀ। ਮਤਲਬ ਇਹ ਖੁਦ ਜਿਹੜੇ ਜਿਹਨਾਂ ਲੋਕਾਂ ਨੇ ਦੇਖਿਆ ਸੀ, ਉਹਨਾਂ ਨੇ ਦੱਸਿਆ ਸੀਗਾ ਕਿ ਬਾਰ ਗਿਆਰਾਂ ਦਿਨ ਦੁੱਧ ਦਾ ਮੀਂਹ ਚੱਲਦਾ ਰਿਹਾ ਜੀ ਇੱਥੇ। ਆਜੋ ਤੁਹਾਨੂੰ ਲੈ ਲਓ ਜੀ, ਕਰੋ ਦਰਸ਼ਨ ਸਾਹਮਣੇ SALERAN DHAM ਦੇ। ਇਹ ਪਹਾੜੀ ਦੇ ਬਿਲਕੁਲ ਉੱਪਰ ਵਾ ਜੀ। ਤੁਸੀਂ ਦੇਖ ਸਕਦੇ ਹੋ ਜਦੋਂ ਅਸੀਂ ਜਾਂਦੇ ਹਾਂ ਜੀ, ਆਹ ਬਿਲਕੁਲ ਆਲੇ ਦੁਆਲੇ ਪਹਾੜ ਵਾ। ਬਹੁਤ ਮਤਲਬ ਰਸਤਾ ਸਾਫ਼ ਵਾ, ਤੁਸੀਂ ਕਹਿ ਸਕਦੇ ਆ ਪੱਕੀ ਰੋਡ ਬਣੀ ਹੋਈ ਆ। ਕਿਤੇ ਕਿਤੇ ਕੰਮ ਚੱਲ ਰਿਹਾ ਆ, ਪਰ ਮੇਨ ਇੱਥੇ ਇੱਥੇ ਵੀ ਜੰਗਲੀ ਜਾਨਵਰਾਂ ਦਾ ਡਰ ਵਾ ਜੀ। ਬਾਘ ਵਗੈਰਾ ਨੋਰਮਲ ਵਾ। ਜਦੋਂ ਅਸੀਂ ਬਾਬਾ ਜੀ ਦੇ ਉੱਪਰ ਧਾਮ 'ਤੇ ਜਾਂਦੇ ਹਾਂ ਨਾ, ਪਿਛਲੀ ਸਾਈਡ ਜਿਹੜਾ ਜੰਗਲ ਵਾ, ਉਹਦੇ 'ਚੋਂ ਆਵਾਜ਼ਾਂ ਵੀ ਆਉਂਦੀਆਂ। ਜਦੋਂ ਕਹਿੰਦੇ ਸੀ ਇੱਕ ਦੋ ਕਿਲੋਮੀਟਰ ਅੱਗੇ ਚੱਲ ਜਾਂਦੇ ਆ ਨਾ, ਤਾਂ ਆਵਾਜ਼ਾਂ ਵੀ ਆਉਂਦੀਆਂ ਜਾਨਵਰਾਂ ਦੀਆਂ। ਅਤੇ ਚਲੋ ਆਜੋ ਚੱਲਦੇ ਹਾਂ। ਸਾਹਮਣੇ ਤੁਸੀਂ ਦੇਖੋਗੇ, ਮਤਲਬ ਇੱਥੇ ਵੀ ਥਾਂ ਥਾਂ ਬੋਰਡ ਲਾਏ ਹੋਏ ਆ ਜੰਗਲੀ ਜਾਨਵਰਾਂ ਤੋਂ ਕਿ ਤੁਸੀਂ ਬਚ ਕੇ ਚੱਲੋ। ਆਜੋ ਤੁਹਾਨੂੰ ਲੈ ਚੱਲਦੇ ਹਾਂ ਅੱਗੇ ਅਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਇਹ ਸਾਹਮਣੇ ਬੋਰਡ ਲੱਗਾ ਹੋਇਆ ਜੀ, ਸਾਵਧਾਨ ਜੰਗਲੀ ਜਾਨਵਰਾਂ ਤੋਂ।
ਲਓ ਜੀ, ਪੁੱਜ ਗਏ ਹਾਂ ਧਾਮ ਦੇ ਵਿੱਚ। ਇਹ ਪਾਰਕਿੰਗ ਏਰੀਆ ਜੀ ਸਾਰਾ, ਇੱਥੇ ਕਾਰਜ਼, ਮੋਟਰਸਾਈਕਲ ਵਗੈਰਾ ਪਾਰਕ ਹੁੰਦੀਆਂ ਹੈ ਜੀ। ਅਤੇ ਚਲੋ ਆਜੋ, ਤੁਹਾਨੂੰ ਲੈ ਚੱਲਦੇ ਹਾਂ ਧਾਮ ਵੱਲ ਨੂੰ। ਅਤੇ ਜਦੋਂ ਅਸੀਂ ਜਾਂਦੇ ਹਾਂ ਜੀ, ਇਸ ਤੋਂ ਪਹਿਲਾਂ ਜਦੋਂ ਸਟਾਰਟਿੰਗ ਹੁੰਦੀ ਆ, ਇੱਕ ਕੱਚਾ ਰਸਤਾ, ਪਹਿਲੇ ਸਮੇਂ ਦਾ ਪੁਰਾਣਾ ਰਸਤਾ ਹੈ ਜੀ ਇਹ ਰਾਈਟ ਹੈਂਡ ਸਾਈਡ 'ਤੇ। ਹੁਣ ਜਿਹੜਾ ਦਰਬਾਰ ਨੂੰ ਜਾਣ ਦਾ ਰਸਤਾ ਹੈ ਜੀ, ਉਹ ਪੱਕੀ ਸੜਕ ਵਾਲਾ ਬਣ ਚੁੱਕਾ ਆ। ਚਲੋ ਆਹ ਸਾਹਮਣੇ ਰਸਤਾ ਦੇਖ ਲਓ ਜੀ, ਕਰੋ ਦਰਸ਼ਨ। ਧਾਮ ਨੂੰ ਇਸ ਰਸਤੇ ਨੂੰ ਜਾਂਦਾ ਹੈ ਜੀ ਅੱਗੇ ਨੂੰ। ਆਜੋ ਤੁਹਾਨੂੰ ਲੈ ਚੱਲਦੇ ਹਾਂ ਜੀ ਅੱਗੇ। ਕਿੰਨੀ ਉਚਾਈ 'ਤੇ ਹੈ ਜੀ ਮੰਦਿਰ। ਅਸੀਂ ਆ ਗਏ ਸੀਗੇ ਜੀ ਦਰਬਾਰ ਦੇ ਅੱਗੇ। ਇਹ ਰਸਤਾ ਹੈ ਜੀ, ਰਾਈਟ ਹੈਂਡ ਸਾਈਡ 'ਤੇ ਲੰਗਰ ਹਾਲ ਆ, ਸਾਹਮਣੇ ਬਾਬਾ ਜੀ ਦੀ ਗੁਫਾ ਆ ਟੋਪ 'ਤੇ। ਜਦੋਂ ਅਸੀਂ ਅੱਗੇ ਜਾਂਦੇ ਹਾਂ, ਅੱਗੇ ਭਗਵਾਨ ਸ਼੍ਰੀ ਰਾਮ ਚੰਦਰ ਜੀ ਦਾ ਬਹੁਤ ਸੋਹਣਾ ਇੱਕ ਮੰਦਿਰ ਬਣਾਇਆ ਹੋਇਆ ਆ ਅਤੇ ਉਹਨਾਂ ਦਾ ਇੱਕ ਝੂਲਾ ਵੀ ਆ ਅਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਮਤਲਬ ਆ ਇਹ ਲੈਫਟ ਹੈਂਡ ਸਾਈਡ 'ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਸ਼੍ਰੀ ਰਾਮ ਚੰਦਰ ਜੀ ਦਾ ਝੰਡਾ ਜਿਹੜਾ ਲੱਗਾ ਹੋਇਆ ਆ, ਉਹ ਸ਼੍ਰੀ ਰਾਮ ਚੰਦਰ ਜੀ ਦਾ ਮੰਦਿਰ ਆ ਜੀ। ਆਹ ਸਾਹਮਣੇ ਬਾਬਾ ਜੀ ਦੀ ਜਿਹੜੀ ਇੱਥੇ ਗੱਦੀ 'ਤੇ ਉਹਨਾਂ ਦੀ ਗੱਡੀ ਖੜ੍ਹੀ ਆ ਜੀ। ਮੇਨ ਗੱਲ ਆ, ਇੱਥੇ ਹਰੇਕ ਮਾਰਚ ਮਹੀਨੇ ਪਹਿਲੇ ਐਤਵਾਰ ਨਾ ਜੀ ਪੈਸਾ ਨਹੀਂ ਕੋਈ ਵੀ ਚੜ੍ਹਦਾ, ਸਿਰਫ ਫੁੱਲ ਅਤੇ ਪ੍ਰਸ਼ਾਦ ਚੜ੍ਹਦਾ ਹੈ ਜੀ। ਮਤਲਬ ਬਾਬਾ ਜੀ ਵੱਲੋਂ ਸਖਤ ਔਡਰ ਵਾ ਕਿ ਧਾਮ ਦੇ ਸਾਲ ਦੇ ਮਾਰਚ ਦੇ ਪਹਿਲੇ ਐਤਵਾਰ ਕੋਈ ਵੀ ਪੈਸਾ ਕਿਸੇ ਤੋਂ ਲਿਆ ਨਹੀਂ ਜਾਂਦਾ, ਸਿਰਫ ਫੁੱਲ ਅਤੇ ਪ੍ਰਸ਼ਾਦ ਲਿਆ ਜਾਂਦਾ ਜੀ। ਚਲੋ ਆਜੋ ਤੁਹਾਨੂੰ ਲੈ ਚੱਲਦੇ ਹਾਂ ਸ਼੍ਰੀ ਰਾਮਚੰਦਰ ਜੀ ਦੇ ਮੰਦਿਰ ਵੱਲ। ਆਹ ਸਾਹਮਣੇ ਜੰਗਲ ਆ ਜੀ, ਦੇਖੋ ਬਹੁਤ ਹੀ ਸੰਘਣਾ ਜੰਗਲ ਆ ਜੀ, ਬਹੁਤ ਜ਼ਿਆਦਾ ਜਾਨਵਰ ਆ ਜੀ ਇੱਥੇ। ਦੇਖ ਕੇ ਵੀ ਜੰਗਲ ਵੱਲ ਨੂੰ ਡਰ ਲੱਗਦਾ ਕਿ ਇੱਥੇ ਕਿੱਦਾਂ ਰਹਿ ਰਹੇ ਆ, ਸੰਗਤ ਕਿੱਦਾਂ ਰਹਿ ਰਹੀ ਆ। ਚਲੋ ਜੀ ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਸ਼੍ਰੀ ਰਾਮਚੰਦਰ ਜੀ ਦੇ ਮੰਦਿਰ ਦੇ। ਆਹ ਇਹਦਾ ਐਂਟਰੀ ਗੇਟ ਆ ਜੀ, ਤੁਸੀਂ ਦੇਖ ਸਕਦੇ ਹੋ ਸਾਹਮਣੇ ਸ਼੍ਰੀ ਰਾਮਚੰਦਰ ਜੀ ਦੀ ਫੋਟੋ ਲੱਗੀ ਹੋਈ ਆ। ਆਜੋ ਅੰਦਰ ਨੂੰ ਚੱਲਦੇ ਹਾਂ ਜੀ। ਜੈ ਸ਼੍ਰੀ ਰਾਮ। ਆਹ ਮੰਦਿਰ ਬਹੁਤ ਸੋਹਣਾ ਮੰਦਿਰ ਬਣਾਇਆ ਹੋਇਆ ਜੀ, ਕੰਮ ਚੱਲ ਰਿਹਾ ਹੈ ਤਾਂ ਕਰਕੇ ਇੱਥੇ ਹੋਰ ਫੋਟੋਆਂ ਵਗੈਰਾ ਚੱਕੀਆਂ ਹੋਈਆਂ, ਕਹਿੰਦੇ ਸੀ ਧੂੜ ਮਿੱਟੀ ਕਰਕੇ ਜੀ। ਐ ਲੈਫਟ ਹੈਂਡ ਸਾਈਡ ਤੋਂ ਪਰਿਕਰਮਾ ਕਰਕੇ ਜੀ ਫਿਰ ਤੁਹਾਨੂੰ ਦਿਖਾਉਂਦੇ ਹਾਂ ਬੈਕ ਸਾਈਡ 'ਤੇ। ਧਾਮ ਵਾਲਿਆਂ ਵੱਲੋਂ ਇੱਕ ਝੂਲਾ ਤਿਆਰ ਕੀਤਾ ਗਿਆ ਆ, ਇਹ ਤੀਹ ਚਾਲੀ ਫੁੱਟ ਅੱਗੇ ਜਾ ਕੇ। ਇਸ ਝੂਲੇ ਦਾ ਨਾਮ ਇਹਨਾਂ ਨੇ ਰਾਮ ਝੂਲਾ ਰੱਖਿਆ ਹੋਇਆ ਜੀ, ਜਿੱਥੇ ਤੁਸੀਂ ਖੜ੍ਹ ਕੇ ਆਲੇ ਦੁਆਲੇ ਜੰਗਲ ਦਾ ਵਿਊ ਦੇਖ ਸਕਦੇ ਆ, ਫੋਟੋ ਵਗੈਰਾ ਖਿੱਚ ਸਕਦੇ ਆ। ਇੱਕ ਬੇਨਤੀ ਹੋਰ ਸੀਗੀ ਜੀ, ਰਾਮ ਝੂਲੇ ਦੇ ਉੱਪਰ ਚੱਪਲ ਜੁੱਤੀ ਬਿਲਕੁਲ ਨਹੀਂ ਲੈ ਕੇ ਜਾਣੀ ਜੀ, ਸਖਤ ਮਨਾ ਹੈ ਜੀ ਇੱਥੇ।
ਲਓ ਜੀ, ਚੱਲਦੇ ਹਾਂ ਗੁਫਾ ਵੱਲ ਨੂੰ। ਇੱਥੇ ਵੀ ਗੁਫਾ ਦਾ ਕੰਮ ਚੱਲਦਾ। ਜਿਹੜਾ ਇਹ ਰਸਤਾ ਮੇਨ ਰਸਤਾ ਆ, ਇਸ ਰਸਤੇ 'ਤੇ ਕੰਮ ਚੱਲ ਰਿਹਾ ਜੀ। ਸੋ ਸਾਨੂੰ ਦੂਸਰੇ ਪਾਸੇ ਲੰਗਰ ਹਾਲ ਦੇ ਵਿੱਚੋਂ ਦੀ ਹੋ ਕੇ ਜਾਣਾ ਪਊਗਾ। ਤੁਹਾਨੂੰ ਬਾਬਾ ਜੀ ਦਾ ਧੂਣਾ ਵੀ ਦਿਖਾਉਂਦੇ ਹਾਂ ਅਤੇ ਬਾਬਾ ਜੀ ਦਾ ਜਿਹੜਾ ਮੰਦਰ ਆ ਉਹ ਵੀ ਦਿਖਾਉਂਦੇ ਹਾਂ। ਉਸ ਤੋਂ ਉੱਪਰ ਅੱਗੇ ਜਾ ਕੇ ਜਿਹੜੀ ਗੁਫਾ ਹੈ ਜੀ ਉਹ ਵੀ ਦਿਖਾਉਂਦੇ ਹਾਂ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਕੀਤਾ ਹੈ ਜੀ। ਹੋਰ ਡਿਜ਼ਾਈਨਿੰਗ ਦਾ ਕੰਮ ਚੱਲ ਰਿਹਾ ਜੀ, ਗੁਫਾ ਦਾ ਕੰਮ ਚੱਲ ਰਿਹਾ ਆ। ਸਾਲ 'ਚ ਸਿਰਫ ਇੱਕ ਵਾਰੀ ਇਹ ਗੁਫਾ ਓਪਨ ਹੁੰਦੀ ਹੈ ਜੀ। ਅਤੇ ਮੇਨ ਗੱਲ, ਉੱਪਰ ਮੰਦਰ 'ਚ ਤਾਂ ਲੇਡੀਜ਼ ਜਾ ਸਕਦੀਆਂ ਨੇ, ਪਰ ਗੁਫਾ ਦੇ ਵਿੱਚ ਉੱਪਰ ਬਾਬਾ ਜੀ ਦੀ ਗੁਫਾ ਦੇ ਵਿੱਚ ਜਿੱਥੇ ਬਾਬਾ ਜੀ ਦੇ ਮੋਰ ਦੇ ਪੈਰ ਲੱਗੇ ਹੋਏ ਆ, ਸਾਕਸ਼ਾਤ ਤੁਸੀਂ ਦੇਖ ਸਕਦੇ ਹੋ, ਉੱਥੇ ਔਰਤਾਂ ਦਾ ਜਾਣਾ ਸਖਤ ਮਨ੍ਹਾ ਹੈ ਜੀ। ਆਹ ਬਾਬਾ ਜੀ ਦਾ ਧੂਣਾ ਆ ਜੀ, ਜਿਹੜਾ ਇੱਥੇ ਸਾਹਮਣੇ ਤੁਹਾਨੂੰ ਦਿਖਾ ਰਹੇ ਆ ਜੀ। ਦੇਖੋ ਕਿੰਨਾ ਸੋਹਣਾ ਫੁੱਲ ਪਏ ਆ ਜੀ ਸਾਹਮਣੇ, ਸ਼੍ਰੀ ਰਾਮਚੰਦਰ ਜੀ ਦੀ, ਕ੍ਰਿਸ਼ਨ ਮਹਾਰਾਜ ਜੀ ਦੀ ਮਤਲਬ ਫੋਟੋਆਂ ਲੱਗੀਆਂ ਹੋਈਆਂ, ਫਲੈਕਸਾਂ ਲਾਈਆਂ ਹੋਈਆਂ ਆ। ਆਜੋ ਤੁਹਾਨੂੰ ਲੈ ਚੱਲਦੇ ਹਾਂ ਬਾਬਾ ਜੀ ਦੇ ਮੰਦਰ ਵੱਲ। ਲਓ ਜੀ, ਕਰੋ ਦਰਸ਼ਨ ਬਾਬਾ ਜੀ ਦੇ ਮੰਦਰ ਦੇ। ਇਹ ਬਾਬਾ ਜੀ ਦਾ ਮੰਦਰ ਹੈ ਜੀ, ਬਹੁਤ ਹੀ ਸੋਹਣਾ ਮੰਦਰ ਬਣਾਇਆ ਹੋਇਆ ਹੈ ਜੀ। ਦੇਖ ਸਕਦੇ ਹੋ ਬਾਬਾ ਜੀ ਦੀ ਮੂਰਤੀ। ਲਓ ਜੀ, ਆ ਪੂਰਾ ਮੰਦਰ ਹੈ ਜੀ, ਬਹੁਤ ਸੋਹਣਾ ਸਜਾਇਆ ਹੋਇਆ। ਆਓ ਜੋ ਤੁਹਾਨੂੰ ਲੈ ਚੱਲਦੇ ਹਾਂ ਬਾਬਾ ਜੀ ਦੀ ਗੁਫਾ ਵੱਲ ਨੂੰ। ਉੱਪਰ ਜਾ ਕੇ ਇਹ ਗੁਫਾ ਦੇ ਵਿੱਚ ਜਦੋਂ ਗੁਫਾ ਇੱਦਾਂ ਬਣੀ ਵੀ ਆ, ਬਾਬਾ ਜੀ ਜਦੋਂ ਇੱਥੇ ਆਏ ਸੀਗੇ ਤਾਂ ਉੱਪਰ ਮੋਰਾਂ ਦੇ ਪੈਰ ਦੇ ਨਿਸ਼ਾਨ ਆ ਜੀ। ਬਾਬਾ ਜੀ ਜਿਸ ਦਿਨ ਆਏ ਸੀ, ਕਹਿੰਦੇ ਧਰਤੀ ਇੱਦਾਂ ਹਿੱਲੀ ਸੀਗੀ ਕਿ ਇੱਦਾਂ ਲੱਗਾ ਸੀਗਾ ਕਿ ਜਿੱਦਾਂ ਭੁਚਾਲ ਆਇਆ ਹੁੰਦਾ ਆ। ਅਤੇ ਜਦੋਂ ਦੇਖਿਆ ਤਾਂ ਬਾਬਾ ਜੀ ਦੇ ਆਉਣ ਕਰਕੇ ਉੱਥੇ ਗਿਆਰਾਂ ਦਿਨ ਦੁੱਧ ਦਾ ਮੀਂਹ ਵਰਸਦਾ ਰਿਹਾ ਜੀ। ਇੰਨੀ ਵੱਡੀ ਜਗ੍ਹਾ ਹੈ ਜੀ ਇਹ। ਅਤੇ ਚਲੋ ਆਜੋ ਤੁਹਾਨੂੰ ਲੈ ਚੱਲਦੇ ਹਾਂ ਉੱਪਰ ਜੀ। ਇਹ ਉਹ ਗੁਫਾ ਹੈ ਜੀ ਜਿੱਥੇ ਔਰਤਾਂ ਦਾ ਆਉਣਾ ਸਖਤ ਮਨ੍ਹਾ ਆ। ਜੇ ਕਿਸੇ ਬ ਕੋਈ ਬੰਦਾ ਨਸ਼ਾ ਪੱਤਾ ਕਰਦਾ ਆ ਜਾਂ ਮੀਟ ਸ਼ਰਾਬ ਪੀਂਦਾ ਆ, ਉਹਦਾ ਵੀ ਆਉਣਾ ਇੱਥੇ ਸਖਤ ਮਨ੍ਹਾ ਹੈ ਜੀ। ਇਹ ਬਾਬਾ ਜੀ ਵੱਲੋਂ ਸਖਤ ਹੁਕਮ ਆ ਅਤੇ ਪਲੀਜ਼ ਇਸ ਹੁਕਮ ਦੀ ਪਾਲਣਾ ਕੀਤੀ ਜਾਵੇ। ਇਸ ਧਾਮ 'ਤੇ ਨਾ ਆਇਆ ਜਾਵੇ ਜਿਹੜਾ ਬੰਦਾ ਕੋਈ ਵੀ ਇਸ ਪ੍ਰਕਾਰ ਦਾ ਨਸ਼ਾ ਜਾਂ ਨੋਨ ਵੈਜ ਵਗੈਰਾ ਖਾਂਦਾ ਹੈ ਜੀ। ਦਰਸ਼ਨ ਕਰਨ ਤੋਂ ਬਾਅਦ ਇਹ ਸਾਹਮਣੇ ਬਾਹਰਲੀ ਲੋਕੇਸ਼ਨ ਆ ਜੀ ਇੱਕ, ਇੱਥੋਂ ਪੂਰਾ ਸ਼ਹਿਰ ਤੱਕ ਵੀ ਦੀਦਾ ਆ। ਤੁਸੀਂ ਦੇਖ ਸਕਦੇ ਹੋ ਪੂਰੇ ਧਾਮ ਦੀ ਫੋਟੋ ਆ ਰਹੀ ਆ ਇੱਥੋਂ, ਮਤਲਬ ਆਲੇ ਦੁਆਲੇ ਜੰਗਲ ਆ, ਪਹਾੜ ਆ ਜੀ, ਪੂਰਾ ਪਹਾੜ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਆ। ਇਹ ਟੌਪ ਤੋਂ ਲਿਆ ਗਿਆ ਹੈ ਜੀ ਇੱਕ ਵਿਊ, ਦੇਖੋ ਜੀ।
ਜੈ ਬਾਬਾ ਜੀ ਦੀ।
ਇਹ ਗੁਫਾ ਸਾਲ ਵਿੱਚ ਇੱਕ ਵਾਰ ਇੱਕੀ ਮਾਰਚ ਨੂੰ ਹੀ ਖੁੱਲ੍ਹਦੀ ਹੈ। ਇਸ ਗੁਫਾ ਅੰਦਰ ਔਰਤਾਂ ਦਾ ਜਾਣਾ ਸਖਤ ਮਨ੍ਹਾ ਹੈ। ਗੁਫਾ ਅੰਦਰ ਉਹੀ ਵਿਅਕਤੀ ਜਾ ਸਕਦਾ ਹੈ ਜਿਸ ਨੇ ਬਾਰਾਂ ਮਹੀਨੇ ਤੋਂ ਮੀਟ, ਸ਼ਰਾਬ ਅਤੇ ਕਿਸੇ ਪ੍ਰਕਾਰ ਦਾ ਨਸ਼ਾ ਨਾ ਕੀਤਾ ਹੋਵੇ। ਬਾਬਾ ਜੀ ਦੇ ਦੱਸਣ ਅਨੁਸਾਰ ਜੋ ਵਿਅਕਤੀ ਇਸ ਵਚਨ ਦੀ ਉਲੰਘਣਾ। ਇਹ ਲੰਗਰ ਹਾਲ ਹੈ ਜੀ। ਲੋ ਜੀ, ਇਹ ਸੀ SALERAN DHAM ਜੀ। ਤੁਸੀਂ ਇਸ ਧਾਮ 'ਤੇ ਜ਼ਰੂਰ ਆਇਓ। ਕਿਸੇ ਦਾ ਕੋਈ ਦੁੱਖ ਦਰਦ ਆ ਜੀ, ਇਸ ਧਾਮ 'ਤੇ ਆ ਕੇ ਚਿਰਾਗ ਜ਼ਰੂਰ ਬਾਲ ਕੇ ਜਾਇਓ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਵਿੱਚ ਬਹੁਤ ਜਲਦੀ। ਬਣਿਓ ਰਹੋ ਮੇਰੇ YouTube channel Karam Saini Vlogs ਦੇ ਨਾਲ। ਮਿਲਦੇ ਹਾਂ ਇੱਕ ਨਵੀਂ ਲੋਕੇਸ਼ਨ 'ਤੇ।